ਫਾਜ਼ਿਲਕਾ ਏਰੀਏ ਦੇ ਵਿੱਚ ਆਹ ਬਰਬਾਦੀ ਕੀਤੀ ਆ ਭਰਾਵੋ ਪਾਣੀ ਨੇ। ਆਹ ਬੋਰ ਖੜਾ, ਜਿਹੜਾ ਬੋਰ ਵਾਲੇ ਥਾਂ 'ਚ ਵੀ ਦਰਿਆ ਬਣ ਚੁੱਕਿਆ ਇਹ। ਤੇ ਤਕਰੀਬਨ ਤਕਰੀਬਨ 2 ਕਿੱਲੇ ਜ਼ਮੀਨ ਦੇ ਜ਼ਿਮੀਂਦਾਰ ਦੇ ਦਰਿਆ ਬਣਾਤੇ। ਆਹ ਬੋਰ, ਪਾਣੀ ਵਾਲੀ ਖੇਲ ਤੇ ਟਰਾਂਸਫਾਰਮਰ, ਉਹ ਪਿਆ ਕੋਠੇ ਵਾਲਾ ਤਖਤਾ, ਆ ਪਿਆ ਵਿੱਚ ਨੱਪਿਆ ਮੰਜਾ। ਬਹੁਤ ਵੱਡੀ ਤਬਾਹੀ ਕੀਤੀ ਹੈ ਭਰਾਵੋ। ਇਹਨਾਂ ਕੋਲੇ ਇਹੀ 2-2 3-3 ਕਿੱਲੇ ਜ਼ਮੀਨ ਦੇ ਸੀ। ਕਿਸੇ ਦੇ ਤਿੰਨ ਦੇ ਤਿੰਨ ਹੀ ਰੁੜ ਗਏ, ਕਿਸੇ ਦੇ ਤਿੰਨ ਚੋਂ ਦੋ, ਉਹ ਦਰਿਆ ਹੀ ਬਣ ਗਿਆ, ਵਿੱਚ ਹੀ ਰੁੜ ਗਈ ਜ਼ਮੀਨ।